ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਗਾਜਰ ਪਾ ਬਣਾਉਣ। ਆਪਾਂ ਦੁੱਧ ਲਿਆ ਆ, ਆਹ ਗਾਜਰਾਂ ਲਈਆਂ ਜੀ। ਹੁਣ ਆਪਾਂ ਗਾਜਰਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋ ਕੇ ਫਿਰ ਉਹਨਾਂ ਨੂੰ ਕੱਦੂਕਸ਼ ਕਰਾਂਗੇ ਜੀ। ਆ ਦੁੱਧ ਕੜ੍ਹ ਕੜ੍ਹ ਕੇ ਆਪਣਾ ਥੋੜ੍ਹਾ ਹੋਈ ਜਾਂਦਾ, ਖੋਆ ਬਣਨ 'ਚ ਟਾਈਮ ਲੱਗੂਗਾ ਹਜੇ। ਖੋਆ ਬਣਾ ਕੇ ਫਿਰ ਆਪਾਂ ਗਾਜਰਾਂ ਅਲੱਗ ਤੋਂ ਭੁੰਨ ਕੇ ਪਾਵਾਂਗੇ, ਹਲਵਾਈ ਸਟਾਈਲ ਦਾ ਗਾਜਰ ਪਾ ਬਣਾਵਾਂਗੇ। ਹਾਂਜੀ, ਹੁਣ ਖੋਆ ਬਣ ਚੁੱਕਿਆ, ਇਹਨੂੰ ਕੱਢ ਲਾਂਗੇ। ਖੋਆ ਬਣ ਕੇ ਤਿਆਰ ਆ ਜੀ, ਇਹਨੂੰ ਹੁਣ ਆਪਾਂ ਕੱਢ ਲਾਂਗੇ। ਇਹਨੂੰ ਕੱਢ ਕੇ ਫਿਰ ਗਾਜਰਾਂ ਭੁੰਨਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਫਾਈਨਲ ਲੁੱਕ ਜੀ। ਹੁਣ ਆਪਾਂ ਪਾਈਆਂ 5 ਕਿਲੋ ਗਾਜਰਾਂ ਕੜਾਹੀ ਦੇ ਵਿੱਚ ਕੱਦੂਕਸ਼ ਕਰਕੇ। ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ, ਗਾਜਰਾਂ ਨੂੰ, ਇਹਨਾਂ ਦਾ ਪਾਣੀ ਸੁਕਾਵਾਂਗੇ। ਹਾਂਜੀ, ਆ ਗਾਜਰਾਂ ਦਾ ਪਾਣੀ ਸੁੱਕ ਗਿਆ ਹੁਣ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਕੌਲੀ ਘਿਓ ਦੀ। ਪਹਿਲਾਂ ਥੋੜ੍ਹਾ ਪਾਵਾਂਗੇ, ਥੋੜ੍ਹਾ ਬਚਾ ਲਾਂਗੇ। ਪਿਓਰ ਦੇਸੀ ਘਿਓ ਹੈ ਜੀ, ਗਾਂ ਦਾ ਘਰ ਦਾ ਘਿਓ। ਫਿਰ ਜ਼ਰੂਰਤ ਪੈਣ ਤੇ ਹੋਰ ਪਾ ਦਾਂਗੇ। ਹਾਂਜੀ, ਹੁਣ ਗਾਜਰਾਂ 'ਚ ਘੇ ਹੋਰ ਪਊਗਾ। ਆਪਾਂ ਜਿਹੜਾ ਘਿਓ ਰੱਖਿਆ ਸੀ ਬਚਾ ਕੇ, ਉਹ ਵੀ ਵਿੱਚ ਪਾ ਦਾਂਗੇ। ਇਹਨਾਂ ਨੂੰ, ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਾਂ ਪਾ ਤਾ ਸਾਰਾ ਘਿਓ ਕੌਲੀ ਵਾਲਾ। ਹਾਂਜੀ, ਹੁਣ ਆਪਣੀਆਂ ਗਾਜਰਾਂ ਭੁੱਜ ਗਈਆਂ, ਆਪਾਂ ਪਾਵਾਂਗੇ ਵਿੱਚ ਖੋਆ। ਹਾਂਜੀ, ਆਪਾਂ ਹੁਣ ਵਿੱਚ ਖੋਆ ਪਾ ਕੇ, ਵਿੱਚ ਖੰਡ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਪਾਤੀ ਹੁਣ 1.5 ਕਿਲੋ ਖੰਡ। 10 ਕਿਲੋ ਦੁੱਧ ਸੀਗਾ, 5 ਕਿਲੋ ਗਾਜਰਾਂ ਸੀ। ਹੁਣ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹਾਂਜੀ, ਆ ਗਾਜਰ ਪਾ ਬਣ ਗਿਆ। ਆ ਪਾਵਾਂਗੇ ਵਿੱਚ ਡਰਾਈ ਫਰੂਟ, ਕਾਜੂ, ਮੇਵੇ, ਬਦਾਮ। ਆਹ ਦੇਖੋ ਜੀ ਫਾਈਨਲ ਲੁੱਕ।
ਹਾਂਜੀ, ਗਾਜਰ-ਪਾ ਬਣ ਕੇ ਤਿਆਰ ਆ। ਬਹੁਤ ਸਵਾਦਿਸ਼ਟ ਗਾਜਰ-ਪਾ ਬਣਿਆ ਆ। ਤੁਸੀਂ ਵੀ ਬਣਾਓ, ਆਪ ਵੀ ਖਾਓ, ਆਪਦੇ ਬੱਚਿਆਂ ਨੂੰ ਵੀ ਖਵਾਓ। ਵੀਡੀਓ ਵੇਖਣ ਲਈ thank you.